ਜੀ। ਬਰਬਰੀ ਵਿੱਚ ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਤੁਹਾਨੂੰ ਇੱਕ ਪੀਸ ਓਪਨ ਕਰਕੇ ਦਿਖਾਉਣਾ। ਵੀ ਨੈਕ ਦੇ ਡਿਜ਼ਾਈਨ ਆਏ ਨੇ ਸਪੈਸ਼ਲ ਬਰਬਰੀ ਦੇ ਵਿੱਚ। ਬਹੁਤ ਸੋਹਣੇ ਬਰਬਰੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਆਏ ਨੇ। ਬਹੁਤ ਸ਼ਾਨਦਾਰ ਵੀ ਨੈਕ ਤੇ ਵਰਕ ਆਏ ਨੇ। ਪ੍ਰੀਮੀਅਮ ਕਲੈਕਸ਼ਨ ਹੈ, ਪ੍ਰੀਮੀਅਮ ਡਿਜ਼ਾਈਨਿੰਗ, ਬਹੁਤ ਸੋਹਣਾ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਹੌਟ ਸੈਲਿੰਗ ਆਈਟਮ ਆਈ ਹੈ। ਵੀ ਨੈਕ ਦੇ ਵਿੱਚ ਟੋਟਲੀ ਪਰਲ ਦਾ ਕੰਮ ਹੋਇਆ। ਦੇਖੋ ਜੀ, ਕਿੰਨਾ ਹੌਟ ਸੈਲਿੰਗ ਪੀਸ ਹੈ। ਬਹੁਤ ਸੋਹਣਾ ਵਾਓ ਲੁੱਕ ਦਾ ਪੀਸ ਹੈ ਜੀ। ਬਹੁਤ ਸ਼ਾਨਦਾਰ ਪੀਸ ਹੈ। ਪਿਓਰ ਬਰਬਰੀ ਲੱਗੀ ਹੈ। ਬਹੁਤ ਸੋਹਣਾ ਸੁਪੀਰੀਅਰ ਬਰਬਰੀ ਦੇ ਵਿੱਚ ਪੀਸ ਹੈ ਜੀ। ਡਿਜ਼ਾਈਨਰ ਸੂਟ ਹੈ, ਡਿਜ਼ਾਈਨਰ। ਪਿਓਰ ਵਿਸਕੋਸ ਦੀ ਬਾਟਮ ਹੈ ਜੀ, ਵਿਸਕੋਸ ਮਸਲੀਨ ਦੀ ਸੁਪੀਰੀਅਰ। ਬਹੁਤ ਸੋਹਣਾ ਪੌਂਚੇ ਦਾ ਵਰਕ ਆਊਗਾ ਜੀ। ਬਹੁਤ ਸੋਹਣੀ ਹੌਟ ਲੁੱਕ ਦੇ ਪੀਸ ਆਏ ਨੇ। ਸਕਰੀਨਸ਼ਾਟ ਜਲਦੀ ਲੈ ਕੇ ਬੁੱਕ ਕਰਵਾ ਲਿਓ ਜੀ। ਮੇਰੇ ਕੋਲ ਇਹ ਪੀਸ ਨੂੰ ਬਸ ਬਾਰਾਂ ਘੰਟੇ ਹੀ ਅਵੇਲੇਬਲ ਮਿਲ ਸਕਦੇ ਨੇ। ਜਿਨ੍ਹਾਂ ਨੇ ਬੁਕਿੰਗ ਕਰਵਾਉਣੀ ਹੈ, ਜਲਦੀ ਬੁਕਿੰਗ ਕਰਵਾ ਲਓ ਜੀ। ਦੁਪੱਟਾ ਆਊਗਾ ਜੀ ਬਹੁਤ ਸ਼ਾਨਦਾਰ, ਪੱਲਿਆਂ ਦੇ ਆਊਗਾ ਜੀ। ਬਹੁਤ ਸੋਹਣਾ ਬਰਬਰੀ ਦਾ ਪੈਟਰਨ ਔਰ ਵਿਸਕੋਸ ਮਸਲੀਨ ਦਾ ਦੁਪੱਟਾ ਹੈ ਜੀ। ਬਹੁਤ ਸ਼ਾਨਦਾਰ ਪੀਸ ਹੈ। ਪਰ ਇਹਨੂੰ ਪੀਸ ਨੂੰ ਸਾਈਡ ਕਰਕੇ ਬਾਕੀ ਪੀਸ ਦਿਖਾਉਣਾ ਤੁਹਾਨੂੰ। ਇਹ ਬਹੁਤ ਸੋਹਣੇ ਪੀਸ ਨੇ ਬਾਕੀ ਜੀ। ਲਓ ਜੀ, ਪਹਿਲਾ ਆਊਗਾ ਬਲੈਕ ਪੀਸ। ਬਹੁਤ ਸ਼ਾਨਦਾਰ ਪੀਸ ਹੈ। ਦੇਖੋ, ਵੀ ਨੈਕ ਦਾ ਟੋਟਲੀ ਹੈਂਡ ਵਰਕ ਦਾ ਕੰਮ ਹੋਇਆ ਜੀ। ਨੈਕਸਟ ਦੇਖੋ ਜੀ। ਸਕਰੀਨਸ਼ਾਟ ਜਲਦੀ ਲੈ ਲਓ ਜੀ ਜਿਹਨੇ ਬੁੱਕ ਕਰਾਉਣਾ ਜੀ। ਪ੍ਰਾਈਸ ਹੈਗਾ ਓਨਲੀ ਤੇਈ ਸੌ ਰੁਪਿਆ ਜੀ। ਪਿਓਰ ਬਰਬਰੀ ਦੇ ਕਲੈਕਸ਼ਨ ਹੈ ਜੀ, ਪਿਓਰ ਬਰਬਰੀ। ਪ੍ਰਾਈਸ ਤੇਈ ਸੌ ਰੁਪਏ ਓਨਲੀ ਜੀ। ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਪ੍ਰਾਈਸ ਤੇਈ ਸੌ ਰੁਪਏ ਦਾ ਓਨਲੀ ਜੀ। ਇੱਕ ਪੀਸ ਨੂੰ ਮੈਂ ਓਪਨ ਕਰਕੇ ਦਿਖਾਈ ਦਿੱਤਾ ਸੀਗਾ। ਅੱਠ ਪੀਸ ਟੋਟਲ ਆਏ ਨੇ, ਅੱਠ ਡਿਜ਼ਾਈਨ ਆਏ ਨੇ। ਬਹੁਤ ਸ਼ਾਨਦਾਰ ਆਏ ਨੇ ਅੱਠ ਡਿਜ਼ਾਈਨ। ਪੀਸ ਜਿੰਨੇ ਮਰਜ਼ੀ ਲੈ ਲਓ ਤੁਸੀਂ ਜੀ। ਪਿਓਰ ਬਰਬਰੀ ਦੇ ਵਿੱਚ ਨੇ। ਪ੍ਰਾਈਸ ਤੁਸੀਂ ਜਮਾਂ ਹੀ ਰੀਜ਼ਨੇਬਲ ਰੱਖਿਆ। ਦੇਖੋ ਜੀ, ਕੋਈ ਪੈਂਤੀ ਸੌ ਨਹੀਂ ਰੱਖਿਆ, ਆਪਣੇ ਤੇਈ ਸੌ ਰੁਪਏ ਦਾ ਪ੍ਰਾਈਸ ਰੱਖਿਆ ਜੀ। Online payment, shipping free.